ਜਿਹੜੇ ਨੇ ਮਰਡਰ ਕੀਤਾ, ਜੋ ਕੀਤਾ ਉਹਨੇ, ਅੱਜ ਤੁਹਾਡੇ ਸਾਹਮਣੇ। ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹਿੰਦੂਆਂ ਨਾਲ। ਜੈ ਸ਼੍ਰੀ ਰਾਮ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜਿਹੜਾ ਇਸ ਟਾਈਮ ਖੜੇ ਹਾਂ ਜੀ, ਅੰਮ੍ਰਿਤਸਰ ਦੀ ਜਿਹੜੀ ਲੋਕਲ ਸੈਸ਼ਨ ਕੋਰਟ ਦੇ ਵਿੱਚ ਖੜੇ ਹਾਂ ਤੇ ਬੀਤੇ ਦਿਨਾਂ ਪਹਿਲਾਂ ਹੀ ਜਿੱਥੇ ਸੁਧੀਰ ਸੂਰੀ ਦੇ ਬੇਟੇ ਜਿਹੜੇ ਉਹਨਾਂ ਦੋਵਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਹੁੰਦੀ ਹੈ। ਇਸੇ ਹੀ ਤਹਿਤ ਜਿਹੜਾ ਹੁਣ ਕੁਝ ਸਮੇਂ ਤੱਕ, ਕੁਝ ਟਾਈਮ ਤੱਕ ਜਿਹੜਾ ਵਾ ਉਹਨਾਂ ਦੀ ਕੋਰਟ ਵਿੱਚ ਜਦੋਂ ਪੇਸ਼ੀ ਹੋਈ ਤੇ ਹੁਣ ਕੁਝ ਟਾਈਮ ਤੱਕ ਜਿਹੜਾ ਉਹ ਬਾਹਰ ਆ ਰਹੇ ਨੇ। ਆਪਣਾ ਸ਼ਿਵ ਸੈਨਾ ਦੇ ਸੀਨੀਅਰ ਪ੍ਰਧਾਨ ਨੇ ਵੀ, ਉਹਨਾਂ ਨੇ ਇਸ ਬਾਰੇ ਕੀ ਪ੍ਰਤੀਕਿਰਿਆ ਦਿੱਤੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨੇ ਹਾਂ। ਤਾਂ ਇਸ ਤੋਂ ਹੀ ਜਿਹੜਾ ਵਾ ਅਸੀਂ ਅੱਗੇ ਦੇਖ ਸਕਦੇ ਹਾਂ ਕਿ ਉਹਨਾਂ ਦੇ ਨਾਲ ਜਿਹੜਾ ਮੌਜੂਦ ਸੀ ਤੇ ਆਓ ਅਸੀਂ ਉਹਨਾਂ ਨਾਲ ਗੱਲਬਾਤ ਹੀ ਕਰ ਲੈਂਦੇ ਹਾਂ। ਸਰ, ਦੇਖ ਸਕਦੇ ਆ ਕਿ ਜਿਵੇਂ ਇਹ ਸਾਰੀ ਵਾਕਿਆ ਹੋਈ, ਗੱਲਬਾਤ ਹੋਈ ਆ, ਕਿਵੇਂ ਦੇਖਦੇ ਹੋ? ਤੁਹਾਡਾ ਭਾਈਚਾਰਾ ਆਪਣਾ ਕਿਵੇਂ ਦੇਖਦਾ ਸਰ?
ਦੇਖੋ, ਪਹਿਲੇ ਤੇ ਸੂਰੀ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਅਸੀਂ ਇੱਕ ਸੰਸਥਾ ਚਲਾ ਰਹੇ ਹਾਂ ਔਰ ਸਾਡੇ ਕੋਲ ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਲੈ ਕੇ ਆਉਣਾ ਤੇ ਅਸੀਂ ਉਹਦਾ ਨਿਵਾਰਨ ਵੀ ਕਰਨਾ ਹੈ, ਕਿਉਂਕਿ ਇੱਕ ਕਸਮ ਖਾਧੀ ਗਈ ਹੈ ਔਰ ਇਸ ਵਾਸਤੇ ਆਪਾਂ ਇੱਕ ਸ਼ਹਾਦਤ ਦੇ ਚੁੱਕੇ ਹਾਂ, ਆਪਣਾ ਇੱਕ ਵੱਡਾ ਭਰਾ ਵੀ ਖੋ ਚੁੱਕੇ ਹਾਂ।
ਜੀ।
ਉਸ ਸਿਲਸਿਲੇ 'ਚ ਹੀ ਕੁਝ ਬੱਚੇ ਸਾਡੇ ਆਫਿਸ 'ਚ ਆਏ ਸੀ, ਜਿਨ੍ਹਾਂ ਦੀ ਕੰਪਲੇਂਟ ਸੀ ਕਿ ਉਹਨਾਂ ਨੂੰ ਜਿੱਥੇ ਨੌਕਰੀ ਰੱਖਿਆ ਗਿਆ ਹੈ, ਉੱਥੇ ਉਹਨਾਂ ਕੋਲੋਂ ਸਿਮ ਵੀ ਉਹਨਾਂ ਦੇ ਨਾਮ ਦੇ ਲੈ ਗਏ ਨੇ, ਚੈੱਕ ਵੀ ਲੈ ਗਏ ਨੇ ਬਲੈਂਕ, ਤੇ ਨਕਲੀ ਮੋਬਾਈਲ ਉੱਥੇ ਵੇਚੇ ਜਾਂਦੇ ਨੇ।
ਜੀ।
ਇਸ ਸਿਲਸਿਲੇ 'ਚ ਜਾਂਚ ਕਰਨ ਵਾਸਤੇ, ਪੁੱਛਗਿੱਛ ਕਰਨ ਵਾਸਤੇ ਪਾਰਸ ਸੂਰੀ ਉੱਥੇ ਚਲੇ ਗਏ। ਗਲਤੀ ਉਹਨਾਂ ਦੀ ਇਹ ਸੀ ਕਿ ਉਹ ਨਾਲ ਪੁਲਿਸ ਨਹੀਂ ਲੈ ਕੇ ਗਏ, ਲੇਕਿਨ ਗਨਮੈਨ ਨਾਲ ਸੀ।
ਜੀ।
ਉੱਥੇ ਜਾ ਕੇ ਗੱਲਬਾਤ ਹੋਈ ਉਹਨਾਂ ਨਾਲ ਕਿ ਤੁਸੀਂ ਇਹਨਾਂ ਦੀ ਸੈਲਰੀ ਨਹੀਂ ਦੇ ਰਹੇ ਔਰ ਨਕਲੀ ਮੋਬਾਈਲ ਵੇਚ ਰਹੇ ਹੋ। ਉਹਨਾਂ ਕਿਹਾ ਮੋਬਾਈਲ ਪਏ ਚੈੱਕ ਕਰਵਾ ਲਓ। ਇਹਨਾਂ ਨੇ ਕਿਹਾ, ਪਾਰਸ ਸੂਰੀ ਨੇ ਗਨਮੈਨਾਂ ਨੂੰ ਕਿਹਾ ਕਿ ਤੁਸੀਂ SHO ਨੂੰ ਬੁਲਾਓ। ਉਹ ਬੰਦੇ ਕਹਿਣ ਲੱਗੇ ਕਿ ਇੱਥੇ ਖੱਪ ਪੈ ਜਾਏਗੀ, ਸਾਡਾ ਸਟਾਫ ਡਰ ਰਿਹਾ, ਤੁਸੀਂ ਇੰਝ ਕਰੋ, ਆਪ ਤੁਹਾਡੇ ਆਫਿਸ ਚੱਲਦੇ ਹਾਂ। ਸਾਡੇ ਆਫਿਸ ਆ ਗਏ, ਪੌੜੀਆਂ ਉਤਰਦੇ ਹਾਂ, ਉਸ ਬੰਦੇ ਨੇ ਆਫਰ ਕੀਤੀ ਕਿ ਪੈਸੇ ਲੈ ਦੇ ਕੇ ਕਰ ਲਓ। ਪਾਰਸ ਸੂਰੀ ਨੇ ਕਿਹਾ ਨਹੀਂ, ਇਹਦੀ ਫੁਟੇਜ ਪੁਲਿਸ ਕਢਾ ਚੁੱਕੀ ਆ, ਉਹਨਾਂ ਕੋਲ ਹੈਗੀ ਹੈ। ਉਸ ਤੋਂ ਬਾਅਦ ਆਫਿਸ ਆ ਕੇ ਜਦੋਂ ਬੈਠੇ ਨੇ ਤੇ ਉਹਨਾਂ ਨੇ ਕੱਲ੍ਹ ਇਹਨਾਂ ਦਾ ਸਮਾਨ ਬੱਚਿਆਂ ਦਾ, ਜਿਸ ਤਰ੍ਹਾਂ ਸਿਮ ਨੇ, ਚੈੱਕ ਨੇ, ਸੈਲਰੀ 6 ਮਹੀਨੇ ਦੀ ਹੈ, ਇਹ ਦੇ ਦਿਆਂਗੇ। ਅਗਲੇ ਦਿਨ ਸਵੇਰੇ ਜਦੋਂ ਨਹੀਂ ਆਏ, ਬੱਚੇ ਆ ਗਏ, ਅਸੀਂ ਫੋਨ ਮਿਲਾਇਆ ਤੇ ਉਹ ਫੋਨ ਕੋਈ ਪਿਕ ਨਹੀਂ ਕਰ ਰਿਹਾ ਸੀ। ਉਹਨਾਂ ਨੇ ਜਾ ਕੇ ਦੇਖਿਆ, ਦੁਕਾਨ ਨੂੰ ਤਾਲੇ ਲੱਗ ਚੁੱਕੇ ਸੀ, ਉਹ ਉੱਥੋਂ ਨਿਕਲ ਚੁੱਕੇ ਸੀ।
ਜੀ।
ਇਹ ਬਹੁਤ ਵੱਡਾ ਇੱਕ ਫਰਾਡ ਹੈ ਜਿਹੜਾ ਇਹ ਬੁੱਕ ਕਰਦੇ ਨੇ ਕਿ ਇਹ ਸੈਮਸੰਗ ਦਾ ਮੋਬਾਈਲ ਹੈ, ਐਪਲ ਦਾ ਮੋਬਾਈਲ ਹੈ, ਇਹਨਾਂ ਦੇ ਡੱਬੇ ਖੁੱਲ੍ਹ ਗਏ ਨੇ, ਇਸ ਕਰਕੇ 1.5 ਲੱਖ ਵਾਲਾ ਮੋਬਾਈਲ ਤੁਹਾਨੂੰ 70,000 ਦਾ ਮਿਲ ਜਾਏਗਾ, 30,000 ਦਾ ਮਿਲ ਜਾਏਗਾ। ਲੇਕਿਨ ਜਿਸ ਵੇਲੇ ਭੇਜਿਆ ਜਾਂਦਾ ਆਨਲਾਈਨ ਤੇ ਉਹ ਮੋਬਾਈਲ 500 ਰੁਪਏ ਦਾ ਜਾਂ 1000 ਰੁਪਏ ਵਾਲਾ ਜਾਂ 5000 ਵਾਲਾ ਹੁੰਦਾ।
ਤੇ ਪੁਲਿਸ ਪ੍ਰਸ਼ਾਸਨ ਦੇ ਫਿਰ ਉਹਨਾਂ ਤੇ ਵੀ ਕਾਰਵਾਈ ਹੋਈ ਜਿਹੜੀ ਉਹ ਸ਼ਾਪ ਵਾਲੇ ਬੰਦੇ ਇਦਾਂ ਦਾ ਕੰਮ ਕਰਦੇ ਸੀ?
ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ, ਲੇਕਿਨ ਉਸ ਤੋਂ ਬਾਅਦ ਇਹਨਾਂ ਨੇ, ਕਿਉਂਕਿ ਉਹ ਬੰਦੇ ਬਹੁਤ ਜ਼ਿਆਦਾ ਡਰ ਗਏ, ਉਹਨਾਂ ਨੇ ਸ਼ਹਿਰ ਦੇ ਕਾਫੀ ਨਾਮੀ ਗਾਮੀ ਬੰਦਿਆਂ ਨਾਲ ਕੰਟੈਕਟ ਕਰਕੇ ਸਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਪਾਈ, ਅਸੀਂ ਕੀਤੀ ਵੀ ਨਹੀਂ। ਇਹਨਾਂ ਨੇ ਪੁਲਿਸ 'ਚ ਕੰਪਲੇਂਟ ਪਾਰਸ ਸੂਰੀ ਦੇ ਖਿਲਾਫ ਦੇ ਦਿੱਤੀ। ਪਾਰਸ ਸੂਰੀ ਉੱਥੇ ਗਏ ਸੀ। ਪਾਰਸ ਸੂਰੀ ਜਿਸ ਵੇਲੇ ਸਾਰੀ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਉਹਨਾਂ ਨੇ ਕੰਪਲੇਂਟ ਦਿੱਤੀ ਔਰ ਪੁਲਿਸ ਨੂੰ ਅਸੀਂ ਕੰਟੈਕਟ ਕੀਤਾ। ਪੁਲਿਸ ਨੇ ਕਿਉਂਕਿ ਫੋਨ ਕੀਤਾ ਸੀ, ਆਏ ਸੀ। ਉਹਨਾਂ ਕਿਹਾ ਤੁਸੀਂ ਥਾਣੇ ਨਹੀਂ ਆਉਣਾ, ਸਾਡੇ ਦੋ ਬੰਦੇ ਆਉਣਗੇ, ਤੁਹਾਡਾ ਬਿਆਨ ਲੈ ਲੈਣਗੇ। ਬਿਆਨ ਲੈ ਲਿਆ ਔਰ ਬਾਅਦ ਚ ਕਿਹਾ ਤੁਹਾਨੂੰ ਆਪਾਂ ਜਾਂਚ ਵਾਸਤੇ ਬੁਲਾਵਾਂਗੇ। ਕੜੀ ਨੂੰ ਕੜੀ ਦੇ ਨਾਲ ਜੇ ਜੋੜਨ ਦੀ ਆਪਾਂ ਕੋਸ਼ਿਸ਼ ਕਰੀਏ ਤੇ ਇਹ ਗੱਲ ਬੜੀ ਦੂਰ ਤੱਕ ਜਾਂਦੀ ਹੈ। ਸੂਰੀ ਪਰਿਵਾਰ ਨੂੰ ਬਦਨਾਮ ਕਰਨਾ, 18 ਤਰੀਕ ਦੀ ਮੀਟਿੰਗ ਨੂੰ ਫੇਲ ਕਰਨਾ, ਸੂਰੀ ਪਰਿਵਾਰ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਾਊਨ ਕਰਕੇ ਉਹਨਾਂ ਦਾ ਸਿਕਿਉਰਿਟੀ ਵਾਪਸ ਲੈਣ ਤਾਂ ਕਿ ਕੋਈ ਕਤਲ ਹੋਰ ਹੋ ਜਾਏ, ਉਹ ਇਹ ਸਾਰੇ ਸਿਸਟਮ ਬਣਾਉਣ ਦੀ ਕੋਸ਼ਿਸ਼ ਵਾਸਤੇ ਗੇਮ ਖੇਡੀ ਗਈ ਹੈ। ਅਜੇ ਤੇ ਇਹ ਵੀ ਸਮਝ ਲੱਗ ਰਹੀ ਕਿ ਇਹਦੇ 'ਚ ਰੋਲ ਕਿਹਦਾ ਕਿੰਨੇ ਪਰਸੈਂਟ ਹੈ।
ਅਗਰ ਕੋਈ ਨਹੀਂ ਕਾਰਜ ਕੀਤਾ ਜਾਂਦਾ ਜਿਵੇਂ, ਤੇ ਫਿਰ ਕੀ ਰਣਨੀਤੀ ਅੱਗੇ?
ਕਾਨੂੰਨ ਤੇ ਤਾਂ ਬਿਲਕੁਲ ਵਿਸ਼ਵਾਸ ਹੈ, ਸ਼ੁਰੂ ਤੋਂ ਰਿਹਾ। ਮੈਂ ਅਖਬਾਰ ਨਿਕਾਲਦਾ ਰਿਹਾ, ਉਸ ਵੇਲੇ ਵੀ ਮੇਰੇ ਤੇ 500 IPC ਦੇ ਪਰਚੇ ਹੋ ਜਾਂਦੇ ਸੀ, ਪਰਚੇ ਤਾਂ ਨਹੀਂ, ਕੇਸ ਹੋ ਜਾਂਦੇ ਸੀ, ਲੇਕਿਨ ਆਪਾਂ ਕਾਨੂੰਨ ਤੇ ਵਿਸ਼ਵਾਸ ਰੱਖ ਕੇ ਹੀ ਚੱਲਦੇ ਸੀ।
Knowledge ਹੈ। ਤਾਂ ਕੋਈ ਹੋਏਗਾ ਵੀ ਜੇ ਕੋਈ ਰੈਲੀ, ਕੋਈ ਰੋਸ ਸਮਾਗਮ ਜਾਂ ਕੋਈ ਧਰਨਿਆਂ ਦਾ ਕੋਈ ਇਦਾਂ ਦਾ ਰੂਪ ਜਿਹੜਾ?
ਅਜੇ ਤਾਂ ਨਹੀਂ ਕੋਈ ਪਲੈਨਿੰਗ, ਲੇਕਿਨ ਜੇ ਸਾਡੇ ਨਾਲ ਧੱਕਾ ਹੋਏਗਾ ਤੇ ਫਿਰ ਸੂਰੀ ਪਰਿਵਾਰ, ਸਾਰਾ ਪਰਿਵਾਰ, ਚਾਚੀਆਂ ਤਾਈਆਂ ਸਭ ਜ਼ਮੀਨ ਆਣਗੇ ਸੜਕਾਂ ਤੇ।
ਜੀ, ਧੰਨਵਾਦ ਜੀ।
Thank you.
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲ ਜਿਹੜੀ ਸਾਡੇ ਨਾਲ ਕੀਤੀ ਸ਼ਿਵ ਸੈਨਾ ਦੇ ਸੀਨੀਅਰ ਅਧਿਕਾਰੀ। ਉਹਨਾਂ ਨੇ ਦੱਸਿਆ ਕਿ ਆਪਣਾ ਕਿਤੇ ਨਾ ਕਿਤੇ ਦੱਸਿਆ, ਉਹਨਾਂ ਨੇ ਕਿਹਾ ਕਿ ਇੱਕ ਪਲੈਨਿੰਗ ਜਿਹੜੀ ਹੈ, ਸ਼ਾਇਦ ਪਲੈਨਿੰਗ ਦੇ ਤਹਿਤ ਜਿਹੜਾ ਇਹ ਕਾਰਜ ਕੀਤਾ ਗਿਆ। ਤੁਸੀਂ ਦੇਖ ਵੀ ਸਕਦੇ ਹੋ ਵੀਡੀਓਜ਼ ਦੇ ਵਿੱਚ ਜਿਵੇਂ ਉਹ ਚੱਲਦੇ ਹੋਏ ਜਿਹੜਾ ਦਿਖਾਈ ਦੇ ਰਹੇ ਨੇ ਆਪਣਾ ਸੁਧੀਰ ਸੂਰੀ ਦੇ ਦੋਵੇਂ ਬੇਟੇ ਨੇ ਆਪਣਾ, ਤਾਂ ਨਾਲ ਜਿਵੇਂ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ। ਤਾਂ ਦੇਖਣਾ, ਉਹਨਾਂ ਨੇ ਕਿਹਾ ਕਿ ਸਾਨੂੰ ਕਾਨੂੰਨ ਦੇ ਉੱਪਰ ਜਿਹੜਾ ਪੂਰਾ ਵਿਸ਼ਵਾਸ ਆ, ਅਗਰ ਜੇ ਨਹੀਂ ਹੁੰਦਾ ਤਾਂ ਫਿਰ ਕੋਈ ਧਰਨੇ ਜਾਂ ਰੋਸ ਜਿਹੜੇ ਆ ਇਸ ਪੱਖੋਂ ਵੀ ਜਿਹੜਾ ਕੀਤੇ ਜਾ ਸਕਦੇ ਆ। ਹੁਣ ਦੇਖਣਾ ਹੋਏਗਾ ਕਿ ਸੁਧੀਰ ਸੂਰੀ ਦੇ ਬੇਟਿਆਂ ਦੇ ਗ੍ਰਿਫਤਾਰੀ ਦੇ ਅਗਲੀ ਕਾਰਵਾਈ ਜਿਹੜੀ ਪੁਲਿਸ ਵਾ ਉਹ ਕੀ ਕਰਦੀ ਆ ਜਾਂ ਕੀ ਮੋੜ ਜਿਹੜਾ ਵਾ ਉਹ ਨਵਾਂ ਜਿਹੜਾ ਇਸ ਦੇ ਨਾਲ ਸਾਹਮਣੇ ਆਉਂਦਾ।